ਅਸੀਂ ਇਹਦੇ ਵਿੱਚ ਦੋ ਬੋਰਡ ਬਣਾਉਣ ਦਾ ਸੁਝਾਅ ਦਿੱਤਾ ਹੈ।
ਹੂੰ।
ਇੱਕ ਹੈ ਪੰਥਕ ਬੋਰਡ।
ਜੀ।
ਪੰਥਕ ਬੋਰਡ ਦੇ ਵਿੱਚ ਸਾਰੇ ਸੰਸਾਰ ਦੀਆਂ ਸਿੱਖ ਜਥੇਬੰਦੀਆਂ, ਗੁਰਦੁਆਰੇ, ਉਹ ਆਪਣੀ ਰਜਿਸਟ੍ਰੇਸ਼ਨ ਅਕਾਲ ਤਖਤ ਤੇ ਕਰਾ ਕੇ ਮੈਂਬਰ ਬਣ ਸਕਣਗੇ।
ਜੀ।
ਉਹਨਾਂ ਦੇ ਵਿੱਚੋਂ ਅਸੀਂ ਇੱਕ ਨੇਮ ਦੱਸਿਆ ਜਿਹਦੇ ਹਿਸਾਬ ਨਾਲ ਹਰ ਸੂਬੇ ਦੇ ਵਿੱਚੋਂ, ਹਰ ਜਥੇਬੰਦੀ ਦੇ ਵਿੱਚੋਂ, ਹਰ ਦੇਸ਼ ਦੇ ਵਿੱਚੋਂ ਨੁਮਾਇੰਦੇ ਆਉਣਗੇ ਬੋਰਡ ਦੇ ਵਾਸਤੇ।
ਹੂੰ। ਹੂੰ।
ਉਹਦਾ ਵਿਧੀ ਵਿਧਾਨ ਬਣਾ ਕੇ ਦੱਸਿਆ ਵੀ ਕਿੰਨੇ ਕਿੰਨੇ ਮੈਂਬਰ ਕਿੱਥੋਂ ਕਿੱਥੋਂ ਆ ਸਕਦੇ ਨੇ।
ਹੂੰ। ਜੀ।
ਉਹਨਾਂ ਦਾ ਇੱਕ ਪੰਥਕ ਬੋਰਡ ਲਏਗਾ, ਬਣੇਗਾ।
ਹੂੰ।
ਉਹ ਪੰਥਕ ਬੋਰਡ ਹੀ ਜਿਹੜਾ ਹੈ ਅਕਾਲ ਤਖਤ ਜਥੇਦਾਰ ਦੀ ਚੋਣ ਕਰੇਗਾ ਤੇ ਜੇ ਕੱਲ੍ਹ ਨੂੰ ਹਟਾਉਣਾ ਹੋਵੇ ਤੇ ਉਹ ਪੰਥਕ ਬੋਰਡ ਹੀ ਹਟਾ ਸਕੇਗਾ।
ਹੂੰ। ਹੂੰ। ਹੂੰ।
ਕਿੰਨਾ ਹਾਲਾਤ 'ਚ ਹਟਾਇਆ ਜਾ ਸਕੇਗਾ, ਉਹ ਵੀ ਅਸੀਂ ਸਾਰਾ ਡਿਟੇਲ ਦਿੱਤੀ ਹੈ।
ਪੰਥਕ ਬੋਰਡ ਕੌਣ ਬਣਾਏਗਾ?
ਪੰਥਕ ਬੋਰਡ ਤੁਹਾਨੂੰ ਦੱਸਿਆ ਨਾ ਜੀ ਕਿ ਸਾਰੀਆਂ ਜਥੇਬੰਦੀਆਂ ਅਕਾਲ ਤਖਤ ਸਾਹਿਬ ਤੇ ਆਪਣੀ ਰਜਿਸਟ੍ਰੇਸ਼ਨ ਕਰਾਉਣਗੀਆਂ, ਗੁਰਦੁਆਰੇ ਵੀ ਰਜਿਸਟ੍ਰੇਸ਼ਨ ਕਰਾਉਣਗੇ।
ਜੀ। ਹੂੰ।
ਜਿਵੇਂ ਹੁਣ ਅਸੀਂ ਉਹਦੇ ਵਿੱਚ ਸੁਝਾਅ ਦਿੱਤਾ ਹੈ ਕਿ ਪੰਜਾਬ ਦੇ ਹਰ ਡਿਸਟ੍ਰਿਕਟ ਦੇ ਵਿੱਚੋਂ ਉੱਥੇ ਦੀਆਂ ਜਿਹੜੇ ਗੁਰਦੁਆਰਾ ਕਮੇਟੀਆਂ ਨੇ ਤੇ ਪੰਥਕ ਜਥੇਬੰਦੀਆਂ ਨੇ ਰਲ ਕੇ ਮੀਟਿੰਗ ਕਰਕੇ ਇੱਕ ਮੈਂਬਰ ਚੁਣਨਗੀਆਂ, ਉਹ ਬੋਰਡ ਦਾ ਮੈਂਬਰ ਹੋਏਗਾ।
ਹੂੰ। ਜੀ। ਹੂੰ।
ਦੂਜੇ ਸੂਬਿਆਂ ਦੇ ਵਿੱਚੋਂ ਉਹਨਾਂ ਦੀ ਗਿਣਤੀ ਮੁਤਾਬਕ ਜਿਹੜੇ ਉਹ ਕਿਹੜੇ ਚੁਣੇ ਜਾਣਗੇ ਮੈਂਬਰ।
ਹੂੰ।
ਦੂਜੇ ਦੇਸ਼ਾਂ ਦੇ ਵਿੱਚੋਂ ਜਿੱਥੇ ਪੰਜਾਹ ਹਜ਼ਾਰ ਤੋਂ ਘੱਟ ਹੈ, ਉੱਥੋਂ ਇੱਕ ਮੈਂਬਰ ਆਏਗਾ।
ਹੂੰ।
ਜਿਹੜੇ ਪੰਜਾਹ ਹਜ਼ਾਰ ਤੋਂ ਉੱਪਰ ਜਿੱਥੇ ਆਬਾਦੀ ਹੈ ਸਿੱਖਾਂ ਦੀ, ਉੱਥੋਂ ਦੋ ਜਾਂ ਵਧੇਰੇ ਮੈਂਬਰ ਆਉਣਗੇ।
ਹੂੰ।
ਪੰਜਾਹ ਪੰਜਾਹ ਹਜ਼ਾਰ ਦੇ ਹਿਸਾਬ ਨਾਲ ਅਸੀਂ ਉਹ ਬਣਾਇਆ।
ਜੀ ਜੀ।
ਉਹ ਸਾਰੇ ਜਿਹੜੇ ਮੈਂਬਰ ਉੱਥੋਂ ਆਉਣਗੇ, ਉਹਨੂੰ ਪੰਥਕ ਬੋਰਡ ਕਿਹਾ ਜਾਏਗਾ।
ਜੀ ਜੀ।
ਉਹ ਫਿਰ ਪੰਥਕ ਬੋਰਡ ਦਾ ਵੀ ਵਿਧੀ ਵਿਧਾਨ ਬਣਾਇਆ ਵੀ ਕਿਵੇਂ ਕੰਮ ਕਰੇਗਾ, ਉਹ ਚੋਣ ਕਰੇਗਾ ਜਥੇਦਾਰ ਦੀ।
ਹੂੰ। ਜੀ ਜੀ।
ਫਿਰ ਅਸੀਂ ਉਹਦੇ ਵਿੱਚ ਜਥੇਦਾਰ ਦਾ ਕਾਰਜ ਖੇਤਰ ਵੀ ਜਿਹੜਾ ਹੈ ਉਹ ਨਿਯਤ ਕਰ ਦਿੱਤਾ ਕਿ ਉਹਦਾ ਕਾਰਜ ਖੇਤਰ ਕੀ ਹੋਏਗਾ।
ਹੂੰ। ਜੀ।